ਉਹ ਪੱਚੀ ਸੌ ਰੁਪਿਆ ਕੀ ਕਰਨਾ ਹੁਣ ਤੂੰ? ਉਹ ਸੂਟ ਲਿਆਈ ਤੇ ਹੈਗੀ ਕੱਲ ਤੂੰ ਖਰੀਦ ਕੇ ਇੱਕ।
ਓ ਯਾਰ, ਸੂਟ ਨਹੀਂ, ਮੈਂ ਮੇਕਅਪ ਦਾ ਸਮਾਨ ਲਿਆਉਣਾ ਵਾ।
ਇੱਕ ਦੇ ਸਾਲਾ ਤੁਹਾਡਾ ਬੂਥਾ ਰੰਗਣ ਦਾ ਨਹੀਂ ਕੰਜਰਖਾਨਾ ਖਤਮ ਹੁੰਦਾ। ਆਓ ਜਿਹੜਾ ਬੈਗ ਜਿਹਾ ਭਰ ਕੇ ਬੈਠੀ ਆ, ਉਹ ਸਾਰਾ ਉਹੋ ਹੀ ਆ, ਰੰਗ ਰੁੰਗ ਜਿਹਾ ਹੀ ਆ ਤੇਰੇ ਮੂੰਹ ਤੇ ਲਾਉਣ ਵਾਲੇ।
ਓ ਯਾਰ, ਮੈਂ ਬ੍ਰਸ਼ ਔਰ ਬਿਊਟੀ ਬਲੈਂਡਰ ਲਿਆਉਣਾ ਵਾ।
ਗ੍ਰੈਂਡਰ? ਗ੍ਰੈਂਡਰ ਸਾਲਾ ਕਰਨਾ, ਉਹਦੇ ਹੈਗਾ ਆਪਣੇ ਕੋਲ।
ਉਹ ਗ੍ਰੈਂਡਰ ਨਹੀਂ, ਬਿਊਟੀ ਬਲੈਂਡਰ।
ਕੀ ਪਤਾ ਕਿਹੜਾ ਸਾਲਾ ਬਲੈਂਡਰ ਤੇ ਕਿਹੜਾ ਤੁਹਾਡਾ ਬਿਊਟੀ ਚੜਿਆ ਵਾ ਤੁਹਾਨੂੰ ਕਿਤੇ। ਸਾਲੇ ਤੁਹਾਡੇ ਆ ਬੁਰਸ਼ ਜਿਹੇ ਨਹੀਂ ਤੁਹਾਡੇ ਪੂਰੇ ਹੁੰਦੇ ਆ, ਡੇਲਿਆਂ ਵਾਲਾ ਵੱਖਰਾ, ਗੱਲਾਂ ਵਾਲਾ ਵੱਖਰਾ, ਬੁੱਲਾਂ ਵਾਲਾ ਵੱਖਰਾ। ਸਾਲਾ ਇੰਨਾ ਸਮਾਨ ਤੇ ਕਿਸੇ ਰਾਜਗਿਰੀ ਮਿਸਤਰੀ ਕੋ ਨਹੀਂ ਹੁੰਦਾ ਜਿੰਨਾ ਤੁਸੀਂ ਇਕੱਠਾ ਕਰਕੇ ਬੈਠੀਆਂ ਜੇ। ਐਵੇਂ ਸਾਲਾ ਬੰਦੇ ਠੱਗਣ ਦੇ ਬਹਾਨੇ ਬਣਾਏ ਤੁਸੀਂ ਸਾਰੇ।
ਐ ਬਹੁਤੀਆਂ ਗੱਲਾਂ ਨਾ ਮਾਰੋ, ਮੇਰੇ ਬ੍ਰਸ਼ ਸਾਰੇ ਖਰਾਬ ਹੋਏ ਆ, ਮੈਨੂੰ ਲਿਆਉਣੇ ਆ, ਜ਼ਰੂਰੀ ਆ।
ਕਿਹੜੇ ਬਰਸ਼ੂ ਖਰਾਬ ਹੋ ਗਏ ਤੇਰੇ? ਬਰਸ਼ ਖਰਾਬ ਹੋ ਗਏ? ਕਲੀ ਦਾ ਰੰਗ ਕਰਦੀ ਤੂੰ, ਬਰਸ਼ ਤੇਰੇ ਖਰਾਬ ਹੋ ਗਏ। ਆਓ ਪਿਆ ਕਲੀ ਵਾਲਾ ਬੁਰਸ਼ ਉਹਦੇ, ਉਹ ਮਾਰ ਲਿਆ ਕਰ।